ਹਜ਼ਾਰ ਸੂਟ ਦੇਖਣ ਤੋਂ ਬਾਅਦ ਇਹੋ ਜਿਹੇ ਸੂਟ ਦੇਖਣ ਨੂੰ ਮਿਲਦੇ ਆ, ਹਜ਼ਾਰ ਸੂਟ ਦੇਖਣ ਤੋਂ ਬਾਅਦ। ਸੱਚਾਈ ਦੱਸ ਰਿਹਾ ਤੁਹਾਨੂੰ ਇਹ ਗੱਲ ਮੈਂ, ਕਿਉਂਕਿ ਅੱਜ ਬਣ ਕੇ ਆਇਆ ਮੇਰੇ ਕੋਲ ਅਸਲੀ ਲਾਜਵਾਬ ਡਿਜ਼ਾਈਨ। ਓਏ ਹੋਏ ਹੋਏ, ਧੰਨ ਧੰਨ ਕਰਾਈ ਹੈ ਡਿਜ਼ਾਈਨ ਨੇ। ਆ ਚੈੱਕ ਕਰੋ ਜੀ ਤੁਸੀਂ ਪਾਇਆ ਮਾਡਲ ਦੇ।
ਆਬਾਂ ਦੇ ਦੇਸੋਂ ਕੁੜੀਆਂ ਚੱਲ ਆਈਆਂ ਦੂਰ ਮਾਂ, ਆਬਾਂ ਦੇ ਦੇਸੋਂ ਕੁੜੀਆਂ ਚੱਲ ਆਈਆਂ ਦੂਰ ਮਾਂ।
ਇੰਨਾ ਪਿਆਰਾ ਸੂਟ ਹੈ ਨਾ, ਇੰਨਾ ਪਿਆਰਾ ਸੂਟ ਹੈ। ਮੈਂ ਕਹਿੰਦਾ ਸੂਟ ਤੁਸੀਂ ਪਾਣਾ ਨਾ, ਹਰ ਕੋਈ ਦੇਖਦਾ ਨਾ ਰਹਿ ਜੇ ਤਾਂ ਅੰਮ੍ਰਿਤਸਰੀਆ ਮਲ ਜਾਣ ਨਾ ਆਖਿਓ। ਸੂਟ ਇੰਨਾ ਪਿਆਰਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਅਲਟੀਮੇਟ ਪੀਸ। ਇਹ ਗੱਲ ਦਾ ਆਪਾਂ ਵਾਅਦਾ ਕਰਦੇ ਹਾਂ ਕਿ ਜਿਹੜੀ ਡਿਜ਼ਾਈਨਿੰਗ ਜਿਹੜੀ ਡਿਜ਼ਾਈਨਿੰਗ ਨਵੀਂ ਬਣਦੀ ਆ, ਸਭ ਤੋਂ ਪਹਿਲਾਂ ਲਾਂਚ ਕਰਾਂਗੇ। ਆ ਚੈੱਕ ਕਰੋ ਜੀ ਅੱਜ ਦਾ super hit article, pure glass shimmer organza ਦੀ। ਮੈਂ ਕਹਿੰਦਾ ਜੀ ਜੋਸ਼ ਹੀ ਆ ਜਾਂਦਾ ਪੀਸ ਦੇਖ ਕੇ, ਇੰਨਾ ਪਿਆਰਾ ਪੀਸ, ਅਲਟੀਮੇਟ ਬੁਟੀਕ ਪੀਸ ਆ ਜੀ। ਪਿਓਰ ਗਲਾਸ ਸ਼ਿਮਰ ਔਰਗੈਂਜ਼ਾ, ਸਾਰਾ ਹੈਂਡਵਰਕ, ਟੋਟਲੀ ਹੈਂਡਵਰਕ ਦਾ ਪੀਸ ਹੈ। ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ, ਪ੍ਰੋਪਰ ਹੈਵੀ ਬਾਟਮ ਤੇ ਕੰਮ ਹੈ। ਓਏ ਹੋਏ ਹੋਏ, ਦੁਪੱਟਾ ਚੈੱਕ ਕਰੋ ਜੀ ਕਿੰਨਾ ਸ਼ਾਨਦਾਰ ਹੈ। ਦੁਪੱਟਾ ਵੀ ਬੜਾ ਲਾਜਵਾਬ ਬਣਾਇਆ ਹੋਇਆ। ਦੁਪੱਟਾ ਦੇਖੋ ਕਿੰਨਾ ਪਿਆਰਾ ਬਣਾ ਹੋਇਆ। ਦੁਪੱਟੇ ਦੇ ਪੱਲੇ ਦੇਖੋ ਕਿੰਨੇ ਸ਼ਾਨਦਾਰ ਆ। ਫੋਰ ਸਾਈਡ ਤੇ ਵੀ ਕੰਮ ਹੈ, ਪੱਲੇ ਦੇਖੋ ਕਿੰਨੇ ਪਿਆਰੇ ਆ। ਹੈ ਪੀਸ। ਸੋ ਸੂਟ ਕਿਵੇਂ ਲੱਗਿਆ ਹੁਣ ਤੁਸੀਂ ਦੱਸਣਾ ਜਰੂਰ। ਜੇ ਤੁਸੀਂ ਆਰਡਰ ਕਰਨਾ, ਜਲਦੀ ਤੋਂ ਜਲਦੀ ਆਪਣਾ ਆਰਡਰ ਕਰ ਲਓ। ਸੋ ਰੇਟ ਤੁਹਾਨੂੰ ਮੈਂਸ਼ਨ ਹੋ ਜਾਏਗਾ, ਚਾਹੇ WhatsApp ਕਰ ਦਿਓ, ਚਾਹੇ Insta ਕਰ ਦਿਓ। ਬੜਾ ਪਿਆਰਾ ਆਰਟੀਕਲ ਹੈ।